ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਪਿੰਡ ਅਲਕੜੇ ਨੇੜੇ ਬਾਈ ਦੇ ਭਦੌੜ ਗੱਲਬਾਤ ਕਰਾਵਾਂਗੇ। ਆਜੋ ਬਾਈ ਜੀ, ਇੱਧਰ ਆਜੋ। ਹੋਰ ਜੀ ਠੀਕ ਠਾਕ ਹੋ?
ਹਾਂਜੀ ਬਾਈ, ਪੂਰੇ ਵਧੀਆ।
ਤੇ ਨੰਬਰ ਬੋਲੋ ਬਾਈ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਬਾਈ ਆਪਣਾ।
ਪਿੰਡ
ਪਿੰਡ ਅਲਕੜੇ ਆ ਗਿਆ, ਜ਼ਿਲ੍ਹਾ ਬਰਨਾਲਾ ਆ ਗਿਆ।
ਤੇ ਦੋ ਪਸ਼ੂ ਆ।
ਹਾਂ ਬਾਈ, ਦੋ।
ਇੱਕ ਦੀਪੂ ਜਿਹੜੀ ਤੇਰੀ ਆਪਾਂ ਹੱਥ ਝੋਟੀ ਪਾਈ ਸੀਗੀ ਉਹਦੇ ਦੂਜੇ ਤੀਜੇ ਸੂਏ ਵਾਲੀ, ਤਿੰਨ ਮਹੀਨੇ ਸੂਈ ਵੀ, ਇਹ ਬਹਿ ਗਈ ਸੀਗੀ।
ਹਾਂਜੀ, ਇਹ ਵਿਕ ਗਈ ਸੀ ਬਾਈ ਤੇ ਬੰਦੇ ਨੇ ਸਾਈ ਪਾਤੀ ਸੀਗੀ ਤੇ ਉਹਨਾਂ ਨੇ ਬਾਅਦ ਚ ਫੋਨ ਹੀ ਨਹੀਂ ਚੱਕਿਆ।
ਹਾਂ, ਕੀ ਗੱਲ ਹੋ ਗਈ? ਠੀਕ ਆ, ਤੇ ਮੁੜ ਕੇ ਫੋਨ ਨਹੀਂ ਚੱਕਿਆ?
ਆਪਾਂ ਤਾਂ ਉਹਨਾਂ ਨੂੰ ਫੋਨ ਵੀ ਲਾਇਆ ਸੀ ਵੀ ਤੁਹਾਨੂੰ ਸਾਈ ਵੀ ਮੋੜ ਦੇਣਾ ਜੇ ਨਹੀਂ ਤੁਹਾਡੇ ਫਿੱਟ ਹੈਗੀ।
ਓਕੇ, ਕਿੰਨੀ ਆਈ ਸੀ ਸਾਈ? ਕਿੰਨੀ ਸੀਗੀ ਸਾਈ?
ਇਹ ਆਪਾਂ ਖਾਨੀ ਸੱਠ ਦਾ ਸੌਦਾ ਹੋ ਗਿਆ ਸੀ ਬਾਈ ਆਪਣਾ।
ਨਹੀਂ ਨਹੀਂ, ਚਲੋ ਉਹਦਾ ਸੌਦਾ ਤਾਂ ਕਿੰਨੇ ਦਾ ਹੋ ਗਿਆ, ਸਾਈ ਕਿੰਨੀ ਆਈ ਵੀ ਸੀ?
ਹਾਂ, ਦੋ ਹਜ਼ਾਰ ਰੁਪਏ ਦਾ ਆ ਗਈ ਸਾਈ ਨਾ ਉਹ ਮੜਵਾਇਆ।
ਨਾ ਮੁੜ ਕੇ ਉਹ ਮੁੜਾਇਆ। ਤੇ ਵੀਰੇ ਐਂ ਨਾ ਕਰਿਆ ਕਰੋ ਚੰਗਾ, ਜਦੋਂ ਸਾਈ ਪਾਉਂਦੇ ਹੁੰਦੇ ਫੋਨ ਚੱਕਿਆ ਕਰੋ। ਤੇ ਹੁਣ ਆਪਾਂ ਪਹਿਲੇ ਨੰਬਰ ਤੇ ਆ ਜਿਹੜੀ ਆਪਾਂ ਗੱਭਣ ਝੋਟ ਮੈਂਸ ਦੇਖੀ ਨੇ, ਕਿਹੜਾ ਸੂਆ ਆ ਗਿਆ ਇਹਦਾ
ਹਾਂ, ਇਹ ਮਾਲਕਾਂ ਨੇ ਤਾਂ ਤੀਜਾ ਸੂਆ ਦੱਸਿਆ, ਆਪਾਂ ਚੌਥਾ ਮੰਨ ਕੇ ਲਈ ਆ।
ਤੇ ਕਿੰਨਾ ਦੁੱਧ ਕੱਢ ਦੂਗੀ ਇਹ?
ਇਹ ਮਾਲਕਾਂ ਨੇ ਕਿਹਾ ਸੀ ਤੇਰਾਂ ਕਿਲੋ ਦਾ ਪੂਰਾ ਐ ਨਾਰਮਲ ਸੇਵਾ ਦੇ ਦੂਗੀ।
ਨੰਬਰ ਬੋਲਤਾ ਸੀਗਾ।
ਹਾਂ, ਨੰਬਰ ਬੋਲਤਾ।
ਠੀਕ ਆ, ਤੇ ਹੁਣ ਐਤਕੀ ਕਿੰਨਾ ਕੱਢੂਗੀ?
ਹੁਣ ਬਾਈ ਚੌਦਾਂ ਕਿਲੋ ਦੁੱਧ ਦੇ ਦੇ, ਜਿਹੜੇ ਹਿਸਾਬ ਨਾਲ ਗਰਮੀ ਹੈਗੀ।
ਵਾਕਈ ਦੇ ਦੂ ਵੀਰੇ, ਖੋਲ੍ਹਣ ਤੋੜ ਕੇ ਦਿਖਾ ਦਈਏ।
ਹਾਂ,
ਤੇ ਡਿਮਾਂਡ ਇਹਦੀ ਫੋਨ ਤੇ।
ਡਿਮਾਂਡ ਇਹਦੀ ਫੋਨ ਤੇ ਹੋਊਗੀ ਬਾਈ, ਮੁੱਲ ਜਮਾ ਜਾਇਜ਼
ਵੱਡੇ ਕੱਦ ਕਾਠ ਦੀ ਆ, ਬਟਨਾਂ ਵਾਲੀ ਮੱਝ ਹੈਗੀ ਤੇ ਦੁੱਧ ਕੱਢ ਦੂਗੀ ਜਿੰਨਾ ਬਾਈ ਨੇ ਕਿਹਾ। ਕਿੰਨਾ ਕੱਢ ਦੂ ਦੁੱਧ?
ਚੌਦਾਂ ਕਿਲੋ ਦੇ ਦੂਗੀ ਬਾਈ।
ਵਾਕਈ ਕੱਢ ਦੂ ਬਾਈ, ਲੇਵਾ ਸੂ ਨਾਲ ਲਾਈ। ਤੇ ਕਿੰਨੇ ਦਿਨ ਕੱਟੂਗੀ?
ਲੈ ਜੂ ਬਾਈ ਪੰਜ ਚਾਰ ਦਿਨ, ਜੇ ਗਰਮੀ ਆ ਤਾਂ ਉਸ ਹਿਸਾਬ ਨਾਲ।
ਓਕੇ, ਮੋੜ ਲਿਆ। ਆਹ ਦੇਖੋ ਜੀ, ਸਿੰਗ ਸੁੰਗ ਥੋੜਾ ਜਿਹਾ ਖੁੱਲਾ ਗੋਲ ਆ ਗਿਆ,
ਇਹੋ ਜਿਹੀ ਨਹੀਂ ਕੋਈ ਗੱਲ, ਧੱਕਾ ਧੁੱਕਾ ਨਹੀਂ ਬਾਹਲਾ ਕਰਦੀ, ਜਿਵੇਂ ਮਰਜ਼ੀ ਬੁੜੀਆਂ ਬੜੀਆਂ ਖੋਲੀ ਫਿਰਨ।
ਕਾਲੀ ਆ ਜਮੈਨ ਤੇ ਬਰੀਡ ਬਰੂਡ ਪੂਰੀ ਚੰਗੀ ਆ, ਦੁੱਧ ਤੁਹਾਨੂੰ ਪੂਰਾ ਦੇ ਜੂਗੀ ਜਿੰਨਾ ਬਾਈ ਨੇ ਕਿਹਾ।
ਹਾਂ,
ਆਹ ਦੇਖੋ ਜੀ।
ਐਵੇਂ ਆਪਾਂ ਸਤਾਰਾਂ ਪਲੱਸ ਕਹਿ ਦਈਏ ਬਾਈ, ਉਹਦਾ ਕੋਈ ਫਾਇਦਾ ਨਹੀਂ।
ਨਹੀਂ ਠੀਕ ਆ ਵੀਰੇ, ਠੀਕ ਆ। ਮੁੱਲ ਬਾਈ ਫੋਨ ਤੇ ਕਰੂਗਾ। ਤੇ ਲੇਵੇ ਲੂਵੇ ਦੀ ਖਬਰਦਾਰ ਆ, ਰੋਕ ਲਈ ਮਾੜੀ ਜੀ। ਆਹ ਦੇਖੋ ਜੀ, ਆਹ ਕਰੋ ਚੈੱਕ ਲੇਵਾ ਨੇੜ ਤੋਂ, ਬਟਨ ਬੁਟਨ ਬੰਦ ਦੇ। ਡਿਮਾਂਡ ਇਹਦੀ ਫੋਨ ਤੇ ਆ ਤੇ ਪੂਰੀ ਚੰਗੀ ਆ। ਮੁੱਲ ਤਾਂ ਜਾਇਜ਼ ਹੋਊ ਨਾ ਜਮਾ?
ਮੁੱਲ ਜਮਾ ਜਾਇਜ਼ ਆ।
ਓਕੇ, ਤੇ ਜਿਹੜੀ ਹੁਣ ਆਪਾਂ ਆ ਜਿਹੜੀ ਦੀ ਉਹਦੇ ਵੀਡੀਓ ਪਾਈ ਸੀ, ਇਹਦੀ ਡਿਟੇਲ ਦੱਸ ਹੁਣ ਦੁਬਾਰਾ।
ਇਹ ਤਿੰਨ ਮਹੀਨੇ ਹੋ ਗਏ ਬਾਈ ਸੂਈ ਨੂੰ, ਅੱਠ ਕਿਲੋ ਦੁੱਧ ਹੁਣ ਇਸ ਟਾਈਮ ਰੈਡੀ ਆ।
ਠੀਕ ਆ। ਆਹ ਬੱਚਾ ਵੀਰੇ ਇਹਦਾ, ਬੱਚੇ ਤੇ ਮਿਲਦੀ ਆ ਨਾ। ਆਹ ਦੇਖ ਲਓ ਬੱਚਾ ਕੱਟਾ ਇਹਦੇ ਮਗਰ ਹਨਾ।
ਹਾਂ, ਬੱਚੇ ਤੇ ਮਿਲਦੀ। ਹਾਂ, ਜਮਾ ਰੈਡੀ ਆ।
ਅੱਠ ਕਿਲੋ ਦੁੱਧ ਰੈਡੀ ਆ ਤੇ ਸੂਆ ਤੀਜਾ ਆ ਗਿਆ।
ਸੂਆ ਤੀਜਾ ਆ ਗਿਆ ਬਾਈ ਇਹਦਾ।
ਠੀਕ ਆ, ਤੇ ਡਿਮਾਂਡ ਇਹਦੀ ਫੋਨ ਤੇ।
ਇਹਦੀ ਡਿਮਾਂਡ ਵੀ ਫੋਨ ਤੇ ਕਰ
ਓਕੇ, ਤੇ ਮੁੱਲ ਇਹਦਾ ਵੀਰੇ ਜਾਇਜ਼ ਜਿਹਾ ਹੀ ਹੋਊਗਾ, ਬਸ ਕਰ ਲਿਓ ਬਾਈ ਨੂੰ ਫੋਨ। ਤੇ ਦੁੱਧ ਹੈਗਾ ਅੱਠ ਕਿਲੋ।
ਬਸ ਬਾਈ, ਜਿਹਨੇ ਲੈਣੀ ਹੁੰਦੀ ਆ ਉਹ ਗੱਲ ਆ ਗਈ।
ਹਾਂ
ਐਵੇਂ ਜੇ ਨਹੀਂ ਕੋਈ ਪਸੰਦ ਹੁੰਦੀ ਆਪਾਂ ਉਹਦੀ ਸਾਈ ਵੀ ਮੋੜ ਦਿੰਦੇ ਸੀ।
ਠੀਕ ਆ, ਠੀਕ ਆ। ਉਹ ਫੋਨ ਹੀ ਨਹੀਂ ਚੱਕਦਾ ਹੁਣ ਫਿਰ ਕਰਿਆ ਕਿਹਦਾ।
ਹਾਂ,
ਓਕੇ, ਧਾਰਾਂ ਧੂਰਾਂ ਦੀ ਓਕੇ ਆ, ਧਾਰ ਪੋਲੀ ਆ ਪੂਰੀ।
ਜਮਾ ਧਾਰ ਧੂਰ ਤਾਂ ਬਾਈ ਇੱਕ ਨੰਬਰ ਆ।
ਠੀਕ ਆ,
ਧਾਰ ਦਾ ਮਾੜਾ ਪਸ਼ੂ ਆਪਾਂ ਲੈਂਦੇ ਨਹੀਂ,
ਓਕੇ, ਮੋੜ ਲਿਆ। ਆ ਕਰੋ ਜੀ ਚੈੱਕ, ਪੂਰੇ ਵੱਡੇ ਕੱਦ ਕਾਠ ਦੀ ਆ ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਸੀਲ ਸਾਊ ਪੂਰੀ ਫੁੱਲ ਆ।
ਧਾਰ ਤੈਨੂੰ ਨਾ ਕੋਈ ਲਾਂਭਾ ਆਊਗਾ।
ਆਹ ਕਰੋ ਜੀ ਚੈੱਕ। ਆਹ ਬੱਚਾ ਆ ਗਿਆ ਮਗਰ, ਤਿੰਨ ਮਹੀਨੇ ਦੀ ਸੂਈ ਵੀ ਆ, ਪੂਰੀ ਕੁਆਲਿਟੀ ਚੰਗੀ ਹੈਗੀ ਤੇ ਵੱਡੇ ਕੱਦ ਕਾਠ ਦੀ ਆ। ਨੰਬਰ ਫੇਰ ਬੋਲ ਦੇ ਵੀਰ।
ਬਾਹਠ ਅੱਠ ਇਕਤਾਲੀ ਦਸ ਇਕਤਾਲੀ ਫੋਨ ਨੰਬਰ।
ਪਿੰਡ ਅਲਕੜੇ,
ਪਿੰਡ ਅਲਕੜੇ ਨੇੜੇ ਪਿੰਡ ਭਦੌੜ ਰਹਿ ਗਿਆ ਆਪਣਾ।
ਓਕੇ। ਦੋ ਜਾਨਵਰ ਸੀ, ਦੋਨੇ ਦਿਖਾਤੇ ਆ ਤੁਹਾਨੂੰ।
ਹਾਂ, ਦੋ ਜਾਨਵਰ ਇੱਕ ਗਾਂ ਦੇ।
ਤੇ ਇੱਕ ਆ ਗਾਂ ਵੀਰੇ, ਤਾਜੀ ਸੂਈ, ਕੱਲ ਸੂਈ ਹੈਗੀ।
ਇਹ ਕੱਲ ਸੂਈ ਆ ਵੀਰੇ, ਇਹਦੇ ਮਗਰ ਬੱਚੀ ਆ।
ਤੇ ਕਿੰਨਾ ਕੁ ਬੋਲਾ ਰੈਡੀ ਆ ਹੁਣ?
ਨੌ ਕਿਲੋ ਬੋਲਾ ਇਸ ਟਾਈਮ ਰੈਡੀ ਆ ਇਹਦੇ।
ਜੇਰ ਜੂ ਰੋਕਿਆ?
ਜੇਰ ਜੂਰ ਦੀ ਡਾਨਾ ਸਾਫ ਜਾਲੇ ਦੇਈ ਜਾਂਦੀ ਆ।
ਤੇ ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਚੌਦਾਂ ਪੰਦਰਾਂ ਪਲੱਸ ਚੱਲੂਗੀ ਬਈ ਇਹ।
ਠੀਕ ਆ, ਖੋਲ ਲਿਆ ਨੂੰ ਵੀ ਮਾੜੀ ਜਿਹੀ ਇੱਧਰ ਕੱਢ ਕੇ ਦਿਖਾ ਦੇ।
ਹਾਂ, ਆਪਾਂ ਗਰਮੀ ਦੇ ਹਿਸਾਬ ਨਾਲ ਹੀ ਕਹਿੰਦੇ ਬਾਹਲਾ।
ਠੀਕ ਆ ਵੀਰੇ।
ਮਗਰ ਬੱਚੀ ਹੈਗੀ ਬਾਈ।
ਮਗਰ ਬੱਚੀ ਆ, ਬੱਚੀ ਦਿਖਾ ਦੇਣ ਦੋ, ਬੱਚੀ ਬਹੁਤ ਚੰਗੀ ਆ। ਦੇਖੋ ਵੀਰੇ, ਤੇ
ਆਰੇ ਕੋਈ ਕਹਿ ਦੇਣ ਦੀ ਗੱਲ ਨਹੀਂ, ਖਲਾਰ ਸੀਲ ਕੱਚਾ ਨਾੜ।
ਆ ਨਾੜੂ ਨਾਲ ਆ, ਜੇਰ ਜੂ ਰੋਕਿਆ ਜਮਾ।
ਜੇਰ ਜੂਰ ਜਮਾ ਡਾਨਾ ਸਾਫ ਜਾਲੇ ਦਿੰਦੀ ਹੈ, ਕੋਈ ਚੱਕਰ ਨਹੀਂ।
ਠੀਕ ਆ ਵੀਰੇ, ਥਣ ਥਣ ਬਹੁਤ ਚੰਗਾ ਲੱਗਾ ਦੀਪੂ ਹਨਾ।
ਹਾਂ, ਇਹ ਇੱਥੇ ਖੜੀ ਛੋਟੀ ਲਾ ਜਾ ਆਪਣੀ ਵੱਡੇ ਢਾਂਚੇ।
ਆ ਦੇਖੋ ਜੀ, ਬਾਂਹ ਕੱਢ ਲਾ ਇੱਧਰ ਨੂੰ, ਇੱਧਰ ਨੂੰ ਕੱਢ ਲਾ ਫੋਨ। ਚੱਲ ਲੈ ਚੱਲ, ਪੂਰੇ ਵੱਡੇ ਕੱਦ ਕਾਠ ਦੀ ਆ। ਆ ਕਰੋ ਜੀ ਚੈੱਕ। ਤੇ ਸੂਆ ਗੈਮਾ ਆ ਗਿਆ ਦੂਜਾ।
ਦੂਜਾ ਸੂਆ ਆ ਗਿਆ ਰਿਐਲਿਟੀ ਚ ਬਾਈ।
ਓਕੇ ਠੀਕ ਆ। ਤੇ ਦੁੱਧ ਐਤਕੀ ਕਿੰਨਾ ਕੱਢ ਦੂ ਹੁਣ ਇਹ?
ਚੌਦਾਂ ਪੰਦਰਾਂ ਪਲੱਸ ਚੱਲੂਗੀ, ਠੰਡੀ ਸੀਲ ਬੜੀ ਐ।
ਸੀਲ ਬਹੁਤ ਆ ਹਨਾ। ਆਹ ਦੇਖੋ ਜੀ, ਮਾਰ ਦੇ ਕੇ ਧਾਰ ਵੀ ਹੁਣ ਖੜਾ ਪਿਆ। ਆਹ ਦੇ ਬੋਲਾ ਹੀ ਆ ਵੀਰੇ, ਪੀਲਾ ਪਿਆ ਜਮਾ, ਮੂਹਰਲਿਆਂ ਚੋਂ ਮਾਰ ਦੇ ਕੇ। ਡਿਮਾਂਡ ਦੀਪੂ ਇਹਦੀ?
ਡਿਮਾਂਡ ਇਹਦੀ ਫੋਨ।
ਠੀਕ ਆ, ਤੋਰ ਲਾ। ਮਗਰ ਬੱਚੀ ਆ ਗਈ ਤੇ ਐਚ ਐਫ ਨਾਲ ਥੋੜਾ ਜਿਹਾ ਕ੍ਰਾਸ ਆ ਗਿਆ, ਦੋਗਲੇ ਪੰਜ ਥੋੜੀ ਜਿਹੀ, ਤੇ ਗਰਮੀ ਗੁਰਮੀ ਜਮਾ ਨਹੀਂ ਮੰਨਦੀ, ਪੂਰੀ ਚੰਗੀ ਹੈਗੀ। ਤੇ ਆਹ ਦੇਖੋ ਜੀ, ਨਵਾਉਣ ਧਵਾਉਣ ਵਾਲੀਆਂ ਉਵੇਂ ਹੀ ਪਾਤੀਆਂ ਗਈਆਂ ਆਪਾਂ, ਤੇ ਬਾਹਲੀ ਨਹੀਂ ਬਾਈ ਐਵੇਂ ਸਜਾਉਂਦੇ ਸਜਾਉਂਦੇ ਜੇ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ। ਇਹ ਸੀਗੀ ਬੈੜ, ਇਹਦਾ ਮੁੱਲ ਫੋਨ ਤੇ। ਤੇ ਆਹ ਜਿਹੜੀ ਝੋਟੀ ਦਿਖਾਈ ਹੈ ਸੂਈ ਵੀ, ਉਹਦਾ ਬੱਚਾ ਆ ਗਿਆ, ਤਿੰਨ ਮਹੀਨੇ ਸੂਈ ਵੀ, ਅੱਠ ਕਿਲੋ ਦੁੱਧ। ਤੇ ਇੱਕ ਆਹ ਆ ਗਈ, ਪੰਜ ਚਾਰ ਦਿਨ ਲੈਂਦੀ ਆ, ਚੌਦਾਂ ਕਿਲੋ ਦੁੱਧ ਦੇਊਗੀ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।